ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜਿਹੜੇ ਕਿ ਰੇਲਵੇ ਸੰਬੰਧੀ ਪੰਜਾਬ ਦੇ ਲਈ ਇਸ਼ੂ ਖਾਸ ਤੌਰ ਆਪਣੇ ਜ਼ਿਲ੍ਹੇ ਦੇ ਤੇ ਆਪਣੇ ਕੌਨਸ਼ੀਅੰਸੀ ਦੇ ਕਿਉਂਕਿ ਸਾਡੇ ਬਹੁਤ ਹੀ ਪਵਿੱਤਰ ਬਾਬਾ ਬੁੱਢਾ ਜੀ ਉਹਨਾਂ ਦੀ ਧਰਤੀ ਦੇ ਲਈ ਖਾਸ ਦੋ ਤਿੰਨ ਗੱਲਾਂ ਹੈ ਜਿਹੜੀਆਂ ਉਹ ਧਾਰੀਵਾਲ ਸਾਹਿਬ ਨੇ ਕੀਤੀਆਂ ਏ ਉਹਦੇ ਬਾਰੇ ਪਹਿਲਾਂ ਜ਼ਰੂਰ ਦੱਸਣਗੇ ਵੀ ਕਿਹੜੀ ਕਿਹੜੀ ਗੱਲ ਆ ਜਿਹੜੀ ਉਹ ਇਹੰਨੇ ਅੱਜ ਉਹ ਕਮਿਟੀ ਦਾ ਕੀਤਾ ਹੈ ਮੈਂ ਇੱਕ ਤਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਮੈਂ ਸਾਡੇ ਪੰਜਾਬ ਦੇ ਸਾਡੇ ਮੰਤਰੀ ਪੰਜਾਬ ਦੇ ਮੰਤਰੀ ਹਿੰਦੁਸਤਾਨ ਦੇ ਮੰਤਰੀ ਰੇਲਵੇ ਮੰਤਰੀ ਸਦਾ ਜਵਨੀਤ ਸਿੰਘ ਬਿੱਟੂ ਜੀ ਨੂੰ ਮਿਲਿਆ ਤੇ ਮੈਂ ਇਹਨਾਂ ਨੂੰ ਦੱਸਿਆ ਕਿ ਰਮਦਾਸ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦੀ ਬਹੁਤ ਪਵਿੱਤਰ ਧਰਤੀ ਹੈ ਇੱਕ ਤੇ ਉੱਥੋਂ ਦਾ ਰੇਲਵੇ ਸਟੇਸ਼ਨ ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦਾ ਬੜਿਆ ਸੀਗਾ ਤੇ ਉਹ ਡਿੱਗ ਗਿਆ ਉਹਦਾ ਪਲੇਟਫਾਰਮ ਵੀ ਖਲਾਬ ਹੋ ਗਿਆ ਉੱਥੇ ਬੜੀਆਂ ਦਸਤਕਰਾਵਾਂ ਜਿਹੜੀਆਂ ਵਾਪਸ ਦੀਆਂ ਪੱਲਾ ਤੇ ਉਹਦੇ ਲਈ ਇਹਨਾਂ ਨੇ ਸਹਿਮਤੀ ਦੇ ਦਿੱਤੀ ਅਗਲੇ 6 ਮਹੀਨਿਆਂ 'ਚ ਇਹ ਕਹਿੰਦੇ ਕਿ ਬਹੁਤ ਵਧੀਆ ਇੱਕ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ ਉਹਦੇ ਅਡਮਿਨਿਸਟ੍ਰੇਸ਼ਨ ਜਿਹੜਾ ਉਹ ਆਪਾਂ ਪੜਾਵਾਂਗੇ ਇੱਕ ਮੈਂ ਤਾਂ ਕੋ ਮਗ ਕੀਤੀ ਆ ਕਿ ਸਾਡਾ ਜਿਹੜਾ ਇਹ ਨਾਲਾ ਸ਼ਹਿਰ ਦਾ ਤੇ ਉਤੋਂ ਅੱਗੇ ਇੱਕ ਬੱਲਰ ਵਾਲਾ ਏਰੀਆ ਜਿਹੜਾ ਬਿਲਕੁਲ ਬਾਰਡਰ ਤੇ ਸਦੱਦ ਦੇ ਉੱਤੇ ਆ ਸਾਡਾ ਇਲਾਕਾ ਜਿਹੜਾ ਉੱਥੇ ਕੋਈ ਇੰਡਸਟਰੀ ਨਹੀਂ ਗਈ ਕੋਈ ਵਧੀਆ ਕਾਲਜ ਨਹੀਂ ਇਸ ਕਰਕੇ ਕਿਉਂਕਿ ਅਸੀਂ ਰੇਲਵੇ ਲਾਈਨ ਦੇ ਨਾਲ ਜੋੜ ਨਹੀਂ ਸਕੇ ਤੇ ਮੈਂ ਇਹਨਾਂ ਨੂੰ ਕੋ ਮੰਗ ਕੀਤੀ ਹੈ ਕਿ ਇਹ ਨਾਲੇ ਨੂੰ ਸਾਡੇ ਏਰੀਆ ਨੂੰ ਜਿਹੜਾ ਬੱਲਰਵਾਲ ਤੱਕ ਰੇਲਵੇ ਲਾਈਨ ਜਿਹੜੀ ਵਿਛਾਈ ਜਾਵੇ ਤੇ ਸਾਨੂੰ ਵਾਇਆ ਅਮਸਰ ਪੂਰੇ ਦੇਸ਼ ਦੇ ਨਾਲ ਰੇਲਵੇ ਲਿੰਕ ਜਿਹੜਾ ਉਹ ਸਾਡਾ ਕੀਤਾ ਜਾਵੇ ਉਹ ਵੀ ਇਹਨਾਂ ਨੇ ਸਿਧਾਂਤਕ ਜਿਹੜੀ ਆ ਉਹ ਗੱਲ ਜਿਹੜੀ ਉਹਦੀ ਬੰਨੀ ਹੋ ਤੇ ਇਹਨਾਂ ਨੇ ਕਿਹਾ ਕਿ ਤੇ ਕਾਰਵਾਈ ਇਹਨਾਂ ਨੇ ਅਪਸਾਨੂੰ ਕਿਹਾ ਕਿ ਤੇ ਸ਼ੁਰੂ ਕਰੋ ਔਰ ਮੈਂ ਸਮਝਦਾ ਕਿ ਜੇ ਅਸੀਂ ਉਹ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਬਿੱਟੂ ਜੀ ਦੀ ਹਿੰਮਤ ਦੇ ਨਾਲ ਕਿਉਂਕਿ ਮੈਂਕਮਾਇਨਾਂ ਨੂੰ ਜੇ ਉਹ ਕਰ ਆ ਜਾਂਦੇ ਆ ਤੇ ਸਾਡਾ ਪੰਜਾਬ ਤੇ ਸਾਡਾ ਇਲਾਕਾ ਜਿਹੜਾ ਖਾਸ ਤੌਰ ਤੇ ਉਸ ਏਰੀਆ ਦੇ ਵਿੱਚ 45 ਸਿੱਖ ਰਾਸ ਸਿੱਖਾਂ ਦੇ ਆ ਬਿਲਕੁਲ ਬਾਰਡਰ ਦੇ ਉੱਤੇ ਗਰੀਬ ਉਹ ਲੋਕਾਂ ਦੇ ਧੀਆਂ ਪੁੱਤ ਨਹੀਂ ਪੜ ਸਕੇ ਜੇ ਉੱਥੇ ਰੇਲਵੇ ਲਾਈਨ ਚੱਲੇਗੀ ਤੇ ਇਹਨਾਂ ਨੂੰ ਸਾਡੀ ਉਮਰੋਂ ਲੋਕ ਜਿਹੜਾ ਜਾਤ ਕਦਿਆ ਕਰਨਗੇ ਉਹ ਮੈਨੂੰ ਖੁਸ਼ੀ ਹੈ ਕਿ ਮੈਂ ਆਇਆ ਤੇ ਇਹਨਾਂ ਦੇ ਮੇਰੇ ਦੋਵੇਂ ਜਿਹੜੇ ਮਾਮਲੇ ਆ ਦੋਵੇਂ ਪ੍ਰੋਜੈਕਟ ਜਿਹੜੇ ਆ ਉਹਨਾਂ ਨੂੰ ਮਤਲਬ ਹਾਂ ਪੱਕੀ ਹੰਕਾਰਾ ਦਿੱਤਾ ਤੇ ਦੋਵਾਂ ਤੇ ਕਾਰਵਾਈ ਕਰਨਾ ਜਿਹੜਾ ਉਹ ਪ੍ਰੋਸਾ ਦਿੱਤਾ ਮੈਂ ਪੰਜਾਬ ਸਰਕਾਰ ਵੱਲੋਂ ਵੀ ਆਪਣੇ ਵੱਲੋਂ ਵੀ ਨਾਲੇ ਹਲਕੇ ਵੱਲੋਂ ਇਨਦਾ ਬਹੁਤ ਹੀ ਧੰਨਵਾਦ ਕਰਦਾ ਹਾਂ ਤੇ ਮੈਂ ਰੀੜੀ ਦਊਂਗਾ ਜਦੋਂ ਮੈਂ ਇਹਨਾਂ ਨੂੰ ਵੀ ਪਾਪਾ ਬੁੱਢਾ ਜਾ ਬੁੱਢਾ ਸਾਹਿਬ ਜੀ ਦੀ ਸ਼ਹੀਦਵਾਦ ਪ੍ਰਾਪਤ ਹੋਊਗੀ ਸਾਨੂੰ ਵੀ ਅਸੀਂ ਰੋਜ਼ ਉੱਥੇ ਮੱਥਾ ਟੇਕਦੇ ਆ ਤੇ ਜਦੋਂ ਉਹਨਾਂ ਦਾ ਏਡਾ ਵਧੀਆ ਪਲੇਟਫਾਰਮ ਰੇਲਵੇ ਸਟੇਸ਼ਨ ਬਣੂਗਾ ਤੇ ਲਾਜਵੀ ਲੋਕ ਜਿਹੜਾ ਜਾਤ ਕਰਿਆ ਕਰਦੇ ਨੇ ਕਿ ਸੋ ਤੁਹਾਡਾ ਬਿੱਟੂ ਜੀ ਧੰਨਵਾਦ ਮੈਂ ਅਖੀਰ ਚ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਤੇ ਸਾਡੇ ਕੁਲਦੀਪ ਧਾਰੀਵਾਲ ਜੀ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇਹ ਇਸ਼ੂ ਜਿਹੜਾ ਇਹ ਉਹ ਰੇਲਵੇ ਦੇ ਧਿਆਨ ਚ ਲਿਆਂਦਾ ਮਹੌਤ ਵਿਸ਼ਵਾਸ ਨਾਲ ਮੈਂ ਕਹਿਣਾ ਇਹ ਕਮਸੀ ਜਲਦੀ ਤੋਂ ਜਲਦੀ ਸਿਰੇ ਚੜਾਵਾਂਗੇ ਤੇ ਅੱਗੇ ਵੀ ਕੋਈ ਵੀ ਇਸ਼ੂ ਹੈ ਜਿਹੜੇ ਪੰਜਾਬ ਦੇ ਧਾਰੀਵਾਲ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਰੇਲਵੇ ਨਾਲ ਜੁੜੀਆਂ ਸੰਬੰਧਿਤ ਜਾਂ ਹੋਰ ਸਰਕਾਰ ਪੰਜਾਬ ਸਰਕਾਰ ਜਿਹੜੀ ਵੀ ਕੋਈ ਕੋਈ ਚੀਜ਼ ਫੂਡ ਪ੍ਰੋਸੈਸਿੰਗ ਜਾਂ ਹੋਰ ਕੋਈ ਵੀ ਅਸੀਂ ਇਹਨਾਂ ਲਈ ਹਾਜ਼ਰ ਆ ਕਿਉਂਕਿ ਹੁਣੇ ਦੱਸ ਰਹੇ ਸੀ ਵੀ ਜਦੋਂ ਬਾਬਾ ਬੁੱਢਾ ਜੀ ਦਾ ਤਿਹਾੜਾ ਹੁੰਦਾ ਤੇ 10 ਲੱਖ ਸੰਗਤ ਆਉਂਦੀ ਆ ਤੇ ਉਹਦੇ ਲਈ ਇਹਨਾਂ ਨੇ ਆਪਦੇ ਲਈ ਨਹੀਂ ਕੁਝ ਸੰਗਤ ਲਈ ਇਹਨਾਂ ਨੇ ਸਾਰੀ ਡਿਮਾਂਡਾਂ ਰੱਖੀਆਂ ਤੇ ਇਹਨੂੰ ਉੱਥੇ ਆਉਣ ਵਾਲੇ ਦਿਨਾਂ ਚ ਵਿਜ਼ਿਟ ਵੀ ਕਰਾਂਗੇ ਤੁਹਾਨੂੰ ਤਾਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਕੱਲ ਹੀ ਪੰਜਾਬ ਦੇ ਮਹਾਂਕੰਤੀ ਸਦਾ ਭਵੰਸੇ ਮਾਨ ਜੀ ਨੇ ਉਹਨੇ 3 ਕਰੋੜ ਰੁਪਇਆ ਬਾਬਾ ਬੁੱਢਾ ਸਾਹਿਬ ਜੀ ਦੇ ਸ਼ਹਿਰ ਅੰਦਾਸ ਦੇ ਪਾਸੇ ਚਾਰ ਗੇਟ ਗੇਟ ਬਣਾਉਣ ਲਈ ਬਰੌਂਡ ਦੀ ਪਹਿਲਾਂ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਸਮੇਂ ਚਾਰ ਗੇਟ ਸੀਗੇ ਤੇ ਹੁਣ ਵੀ ਮੈਂ ਮਹਾਂਕੰਤੀ ਸਾਹਿਬ ਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਉਸੇ ਲਈ ਮੰਨ ਲਈ ਤੇ ਕੱਲੋਂ ਪੈਸੇ ਦੀਸ ਹੋ ਗਿਆ ਸੋ ਤੁਸੀਂ ਅੱਜ ਇਹ ਘਰ ਦੇ ਦਿੱਤਾ ਕੱਲੋਂ ਨਾ ਪੈਸੇ ਦਿੱਤੇ ਤੇ ਸਰ ਨਹੀਂ ਮਿਲ ਕੇ ਬਸ ਨਾ ਹਲਕਾ ਮਤਲਬ ਤੁਹਾਨੂੰ ਮੇਸ਼ਾ ਜਿਆਦਾ ਰੱਖੋ ਠੀਕ ਠੀਕ ਓਕ ਠੀਕ ਓਕ ਓਕੇ ਸਰ